ਇਹਨਾਂ ਸਾਧਨਾਂ ਨੇ ਹੀ ਦੇਸ਼ ਦੇ ਜਿਹੜੇ ਅੰਨ ਦੇ ਭੰਡਾਰ ਨੇ, ਉਹ ਭਰਨੇ ਨੇ। ਇਹਨਾਂ ਸਾਧਨਾਂ ਦੇ ਨਾਲ ਕਮਾਈਆਂ ਕਰਕੇ ਜਿਹੜੇ ਭੰਡਾਰ ਨੇ ਉਹ ਭਰਦੇ ਨੇ, ਪਰ ਅੱਜ ਇਹਨਾਂ ਦੇ ਹਾਲਾਤ ਦੇਖ ਕੇ ਨਾ ਇੰਜ ਲੱਗਦਾ ਹੈ ਕਿ ਬਸ ਜੋ ਵੀ ਪ੍ਰੋਟੈਸਟ ਹੈ ਉਹ ਇੱਕ ਖਤਮ ਕਰਨ ਲਈ ਆਏ ਹੋਏ ਸੀ। ਤੇ ਬਾਪੂ ਵੱਲੋਂ ਮੌਕੇ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਇੱਕ ਟਰੈਕਟਰ ਨੂੰ ਬਿਲਕੁਲ ਖਤਮ ਕਰ ਦਿੱਤਾ ਗਿਆ ਤੇ ਇਹਨੂੰ ਕਹਿੰਦੇ ਜੇਕਰ ਹੁਣ ਲਿਜਾਣਾ ਵੀ ਪਿਆ ਨਾ, ਤਾਂ ਇਹਨੂੰ ਇਹ ਆਪ ਨਹੀਂ ਇਹ ਚੱਲ ਕੇ ਜਾ ਸਕਦਾ। ਸੋ ਇਹਨੂੰ ਤਾਂ ਚੱਕ ਕੇ ਹੀ ਲੈ ਕੇ ਜਾਣਾ ਪਊਗਾ। ਬੈਟਰੀ ਹੈ ਜਿਹੜੀ, ਉਹ ਵੀ ਇਹਦੀ ਚੋਰੀ ਕਰ ਦਿੱਤੀ ਗਈ ਹੈ। ਭਾਜੀ, ਤੁਹਾਡਾ ਸੀ ਇਹ ਟਰੈਕਟਰ? ਕਿਹੜੇ ਪਿੰਡ ਤੋਂ ਸੀ ਆਪਾਂ? ਤੇ ਆਪਣਾ ਇਹ ਟਰੈਕਟਰ ਇੱਥੇ ਖੜੇ ਸੀ ਜੀ, ਜੇਕਰ ਤੁਸੀਂ ਮੌਕੇ ਤੇ ਇੱਥੇ ਹੈਗੇ ਸੀ ਤਾਂ ਇਹ ਕੀ ਘਟਨਾਕ੍ਰਮ ਵਾਪਰਿਆ ਸੀ?
ਤੇ ਬਸ ਇਧਰੋਂ ਆਏ ਆ ਜੀ ਇਹ, ਅਸੀਂ ਤਾਂ ਅੱਤਵਾਦੀ ਬਣਾਤੇ ਇਹਨਾਂ ਨੇ। ਠੀਕ ਹੈ, ਸਾਡਾ ਗੱਡਾ ਜਿਹਤੋਂ ਪੁੱਤ ਆ, ਜਿਹਤੋਂ ਅਸੀਂ ਰੋਟੀ ਖਾਂਦੇ ਆ, ਸਾਡਾ ਮਾਲ ਖਰਾਬ ਕਰਤਾ ਇਹਨਾਂ ਨੇ।
ਪੁੱਤ ਵੀ ਹੈ।
ਕੋਈ ਗੱਲ ਨਹੀਂ, ਵਾਹਿਗੁਰੂ ਦੇਖੂਗਾ। ਅਸੀਂ ਟਰੈਕਟਰ ਤਾਂ ਲੋਡ ਕਰਾ ਲਾਂਗੇ, ਸਾਨੂੰ ਪੈਸਿਆਂ ਦੀ ਕੋਈ ਗੱਲ ਨਹੀਂ, ਪਰ ਜਿਹੜਾ ਸਾਡੇ ਪੁੱਤਾਂ ਤੇ ਇਹਨਾਂ ਨੇ ਮਾਰੀਆਂ ਨਾ ਡਾਂਗਾਂ, ਤੇ ਉਹ ਕੋਈ ਨਹੀਂ, ਵਾਹਿਗੁਰੂ ਵੇਖੂ, ਅਸੀਂ ਜਾਣਾ ਹੈ, ਕੋਈ ਨਹੀਂ। ਇਹ ਪੰਜਾਬ ਆ, ਕੋਈ ਗੱਲ ਨਹੀਂ, ਅੱਜ ਨਹੀਂ ਸਵੇਰੇ ਸਹੀ।
ਇਹ ਦੇਖੋ ਜੀ, ਇੱਕ ਜੇ ਆਪਾਂ ਕਹਿ ਦਈਏ ਨਾ, ਇੱਕ ਸਹਾਰਾ ਹੁੰਦਾ ਹੈ ਕਿਸਾਨ ਦਾ ਤੇ ਇੱਕ ਪੁੱਤ ਵਰਗਾ ਹੁੰਦਾ ਹੈ, ਤੇ ਪੁੱਤ ਦੀ ਜਿਹੜੀ ਮੌਤ ਹੈ ਉਹ ਕਰ ਦਿੱਤੀ ਹੈ ਇਹਨਾਂ ਨੇ। ਤੇ ਸੋ ਇਹ ਨੁਕਸਾਨ ਹੈ ਜੀ ਬਹੁਤ ਵੱਡਾ ਹੈ ਤੇ ਦਿਲ ਦੇ ਵਿੱਚ ਹਰ ਇੱਕ ਕਿਸਾਨ ਦੇ, ਹਰ ਇੱਕ ਦੇਸ਼ ਵਾਸੀ ਦੇ ਦਿਲ ਦੇ ਵਿੱਚ ਜਿਹੜਾ ਦਰਦ ਹੈ ਉਹ ਦੇਖਿਆ ਗਿਆ ਹੈ, ਕਿਉਂਕਿ ਇਹ ਆਪਣੇ ਹੱਕਾਂ ਲਈ ਜਾ ਰਹੇ ਸੀ, ਨਾ ਕਿ ਆਪਾਂ ਕਹਿ ਦਈਏ ਵੀ ਕਿਸੇ ਨੂੰ ਦੱਬਣ ਲਈ ਜਾ ਰਹੇ ਸੀ, ਕਿਸੇ ਨੂੰ ਮਾਰਨ ਲਈ ਜਾ ਰਹੇ ਸੀ। ਸਿਰਫ ਆਪਣੇ ਹੱਕ ਨੇ ਜਿਹੜੇ ਉਹ ਲੈਣ ਲਈ ਜਾ ਰਹੇ ਸੀ। ਸਾਧਨ ਸਭ ਠੀਕ ਹੋ ਜਾਂਦੇ ਨੇ, ਪੈਸਾ ਆ ਜਾਂਦਾ ਹੈ, ਸਭ ਕੁਝ ਬਣ ਜਾਂਦਾ ਹੈ, ਪਰ ਜ਼ਖਮ ਭਰ ਜੂਗਾ ਤੇ ਉਹਦੇ ਉੱਤੇ ਫਿਰ ਦਾਗ ਰਹਿ ਜਾਂਦਾ ਹੈ। ਤੇ ਤੁਹਾਨੂੰ ਅੱਗੇ ਮੇਸੀ ਟਰੈਕਟਰ ਹੈ ਜੋ, ਆ ਇਹਦੀਆਂ ਤਸਵੀਰਾਂ ਦਿਖਾਉਂਦੇ ਆ ਜੀ। ਤਾਂ ਦੇਖੋ ਜੀ ਕੀ ਹਾਲਾਤ ਕੀਤੇ ਨੇ ਟਰੈਕਟਰ ਦੇ ਵਿੱਚ, ਬਿਲਕੁਲ ਤੁਹਾਨੂੰ ਨੇੜਿਓਂ ਤਸਵੀਰਾਂ ਦਿਖਾਉਂਦੇ ਆ ਜੀ। ਇਹਦੇ ਵਿੱਚ ਜੇ ਕਹਿ ਸਕਦੇ ਆ ਤਾਂ ਸੂਏ ਮਾਰ-ਮਾਰ ਕੇ ਇਹਦੇ ਟਾਇਰ ਨੇ ਜਿਹੜੇ ਪੈਂਚਰ ਕੀਤੇ ਗਏ ਨੇ। ਇਹ ਲਾਈਟਾਂ ਦੱਸੋ ਜੀ, ਇਹਨਾਂ ਦਾ ਕੀ ਕਸੂਰ ਸੀ? ਇਹ ਇੱਥੇ ਖੜੇ ਸੀ, ਨਾ ਇਹ ਅੱਗੇ ਚੱਲ ਰਹੇ ਸੀ। ਤੇ ਜੇ ਕਹਿ ਸਕਦੇ ਆ ਵੱਡੇ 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 ਘਣ, ਡਾਂਗਾਂ ਜਾਂ ਜੋ ਵੀ ਉਹਨਾਂ ਕੋਲ ਸਮਾਨ ਸੀ, ਉਹ ਮਾਰ ਕੇ ਬਿਲਕੁਲ ਤੋੜੇ ਗਏ ਨੇ। ਤੇ ਆਹ ਮੀਟਰ ਦੇਖੋ ਜੀ। ਸੋ ਇਹ ਤੁਹਾਡਾ ਟਰੈਕਟਰ ਹੈ ਜੀ? ਟਰੈਕਟਰ ਇੱਕ ਕਿਸਾਨ ਦਾ ਜੀ ਪੁੱਤ ਹੁੰਦਾ ਜੀ, ਹਨਾ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਆਪਾਂ ਨੂੰ ਕਮਾ ਕੇ ਵੀ ਦਿੰਦਾ ਹੈ ਤੇ ਆਪਾਂ ਵੀ ਅੱਗੇ ਸਰਕਾਰ ਨੂੰ ਵੀ ਕਮਾ ਕੇ ਦੇ ਰਹੇ ਹਾਂ, ਸਰਕਾਰ ਦਾ ਵੀ ਢਿੱਡ ਭਰ ਰਹੇ ਹਾਂ ਜਾਂ ਪੂਰੇ ਦੇਸ਼ ਦਾ ਢਿੱਡ ਭਰ ਰਹੇ ਹਾਂ। ਤੇ ਜੇ ਅੱਜ ਆਪਣੇ ਪੁੱਤ ਤੇ ਹੀ ਹਮਲਾ ਹੋ ਗਿਆ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਅਸੀਂ ਜੀ ਵੇਖੋ, ਪਹਿਲੀ ਤਾਂ ਗੱਲ ਸਾਨੂੰ ਅਫਸੋਸ ਬੜਾ।
ਹਾਂਜੀ।
ਬਹੁਤ ਜ਼ਿਆਦਾ ਅਫਸੋਸ ਆ ਵੀ ਅਸੀਂ ਇੱਕ ਹਿੰਦੁਸਤਾਨ ਦੇ ਵਿੱਚ ਹੀ ਪਲੇ ਆ, ਇੱਥੇ ਹੀ ਸਾਡਾ ਜੰਮਪਲ ਹੋਇਆ, ਇੱਥੇ ਹੀ ਰਹਿ ਰਹੇ ਆ, ਇੱਥੇ ਰਹਿ ਕੇ ਵੀ ਸਾਡੇ ਉੱਤੇ ਅਜੇ ਵੀ ਗੁਲਾਮੀ ਆ।
ਹੁਣ ਤੁਸੀਂ ਵੇਖੋ ਅਗਾੜੀ, ਤੁਸੀਂ ਚਲੋ ਵੇਖ ਕੇ ਆਏ ਜੇ।
ਹਾਂਜੀ, ਹਾਂਜੀ।
ਏਡੇ ਏਡੇ ਸਾਡੇ ਪਾਕਿਸਤਾਨ ਵਾਲਿਆਂ ਨੇ ਅਗਾੜੀ ਸਾਡੇ ਪੱਥਰ ਨਹੀਂ ਲਾਏ ਜਿੱਡੇ ਜਿੱਡੇ ਸਾਡੇ ਹਿੰਦੁਸਤਾਨ ਦੇ ਵਿੱਚ ਲੱਗ ਗਏ ਆ। ਅਸੀਂ ਆਪਣੇ ਮਨ ਦੇ ਆਵਾਜ਼ ਦਿੰਦੇ ਆ, ਫਿਰ ਅਸੀਂ ਹਿੰਦੁਸਤਾਨ ਕੋਲ ਕੀ ਦਿੱਲੀ ਕੋਲ ਲੈਣਾ? ਫਿਰ ਸਾਨੂੰ ਪਾਕਿਸਤਾਨ ਨਹੀਂ ਚੰਗਾ?
ਠੀਕ ਹੈ।
ਫਿਰ ਅਸੀਂ ਉਹਦੇ ਨਾਲ ਆਪਣਾ ਹੱਥ ਮਿਲਾ ਸਕਦੇ ਹਾਂ। ਵੇਖੋ, ਅਸੀਂ ਜਿਹੜੇ ਪੁੱਤਾਂ ਨਾਲੋਂ ਵੱਧ ਟਰੈਕਟਰ ਰੱਖੇ ਨੇ, ਆਪਣੀ ਜਾਨ ਤੋਂ ਵੀ ਪਿਆਰੇ ਟਰੈਕਟਰ ਰੱਖੇ ਨੇ, ਸਾਡੇ ਨਾਲ ਭੰਨ ਤੋੜ ਕੇ ਤੇ ਕੀ ਇਹਨਾਂ ਦਾ ਹਾਲ ਕਬਾੜ ਬਣਾ ਦਿੱਤਾ ਵਾ। ਫਿਰ ਇਹਨਾਂ ਦੀਆਂ ਟਰੈਕਟਰਾਂ ਦੀਆਂ ਤੇਲ ਦੀਆਂ ਟੈਂਚੀਆਂ ਭਰੀਆਂ ਸੀ, ਮਾਰ ਮਾਰ ਕੇ ਸੂਏ ਇਹਨਾਂ ਤੇਲ ਸਾਡੇ ਟਰੈਕਟਰਾਂ ਦੇ ਡੋਲ੍ਹ ਦਿੱਤੇ ਆ। 14-15 ਟਰੈਕਟਰ ਜਿਹੜੇ ਮਾਝੇ ਚੋਂ ਆਏ ਨੇ, ਸਾਰੇ ਦੇ ਸਾਰੇ ਭੰਨ ਕੇ ਇਹਨਾਂ ਨੇ ਕਬਾੜ ਬਣਾ ਦਿੱਤੇ ਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਚਲੋ ਟਰੈਕਟਰ ਵੀ ਸਾਡੇ ਬਣ ਜਾਣਗੇ, ਟਰੈਕਟਰ ਵੀ ਅਸੀਂ ਹੋਰ ਲੈ ਲਾਂਗੇ। ਜਿਹੜਾ ਉਹ ਨੌਜਵਾਨ ਮੁੰਡਾ ਚਲਾ ਗਿਆ, ਉਹਦਾ ਅਸੀਂ ਘਾਟਾ ਤੇ ਕਿਤੋਂ ਨਹੀਂ ਪੂਰਾ ਕਰ ਸਕਦੇ, ਜਿੰਨਾ ਉਹਦਾ ਸਾਨੂੰ ਘਾਟਾ ਹੋਇਆ।
ਤੇ ਜਿਹੜੇ ਅੱਜ ਵੀ ਲੋਕ ਘਰੇ ਬੈਠੇ ਨੇ ਜੀ, ਹਨਾ, ਜਿਹੜੇ ਅੱਜ ਵੀ ਇਹ ਸੋਚਦੇ ਨੇ ਵੀ ਬੇਫਾਲਤੂ ਗਏ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਬਿਲਕੁਲ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਜੀ। ਉਹ ਫਿਰ ਸਾਡਾ ਕਿਸਾਨਾਂ ਦਾ ਸਾਥ ਨਹੀਂ ਦਿੰਦੇ। ਜੇ ਅੱਜ ਉਹ ਸਾਡਾ ਕਿਸਾਨਾਂ ਦਾ ਸਾਥ ਨਹੀਂ ਦਿੰਦੇ, ਕੱਲ੍ਹ ਨੂੰ ਉਹ ਵੀ ਪਛਤਾਉਣਗੇ। ਜਿਸ ਤਰ੍ਹਾਂ ਅੱਜ ਅਸੀਂ ਇੱਥੇ ਬੈਠੇ ਆ ਨਾ, ਕੱਲ੍ਹ ਨੂੰ ਉਹ ਵੀ ਪਛਤਾਉਣਗੇ। ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਵੀ ਅੱਜ ਇਹ ਕਿਸਾਨਾਂ ਦਾ ਜਿਹੜਾ ਹਾਲ ਹੋਇਆ, ਕੱਲ੍ਹ ਨੂੰ ਤੁਹਾਡਾ ਵੀ ਇਹੋ ਹੀ ਹਾਲ ਹੋਣਾ ਵਾ, ਸਾਡੇ ਵਾਲਾ ਹੀ ਹਾਲ ਹੋਣਾ ਵਾ। ਤੁਹਾਨੂੰ ਵੀ ਇਹਨਾਂ ਗੁਲਾਮ ਬਣਾਉਣਾ ਵਾ। ਜਿਸ ਤਰ੍ਹਾਂ ਅਸੀਂ ਗੁਲਾਮ ਬਣੇ ਫਿਰਦੇ ਆ ਨਾ, ਇਸ ਤਰ੍ਹਾਂ ਤੁਸੀਂ ਵੀ ਗੁਲਾਮ ਬਣੋਗੇ। ਸਾਡਾ ਜੰਮਪਲ ਇੱਥੋਂ ਦਾ ਹੋਵੇ, ਧਰਤੀ ਤੇ ਹੀ ਰਹਿਣ ਦੇ ਵਸੀਕ ਹੋਈਏ, ਤੇ ਫਿਰ ਵੀ ਸਾਨੂੰ ਵੇਖੋ ਕਿੱਡੀ ਗੁਲਾਮੀ ਦੇ ਵਿੱਚ ਰੱਖਿਆ, ਕਿੰਨਾ ਸਾਡਾ ਨੁਕਸਾਨ ਕੀਤਾ। ਫਿਰ ਸਾਡੇ ਟਰਾਲੀਆਂ ਦੇ ਵਿੱਚ ਮਾਰ ਮਾਰ ਕੇ ਛੁਰੇ, ਜੋ ਸਾਡਾ ਸਮਾਨ ਆ, ਲੀੜਾ ਬਸਤਰ ਸਾਰਾ ਹੀ ਲੈ ਗਏ ਨੇ। ਕੱਪੜੇ ਸਾਡੇ ਪਾੜ ਦਿੱਤੇ, ਬੈਗ ਸਾਡੇ ਪਾੜ ਦਿੱਤੇ ਆ। ਕੀ ਕਸੂਰ ਸੀ ਸਾਡਾ? ਅਸੀਂ ਆਪਣੇ ਹੱਕ ਮੰਗਣ ਵਾਸਤੇ ਇੱਥੇ ਆਏ ਹਾਂ।
ਤੇ ਇੱਥੋਂ ਇਹ ਟਰੈਕਟਰ ਲੈ ਕੇ ਤਾਂ ਨਹੀਂ ਚੜ੍ਹਾਈ ਹੋਈ ਸੀ, ਇਹ ਤਾਂ ਇੱਥੇ ਹੀ ਖੜੇ ਸੀ।
ਬਿਲਕੁਲ ਸ਼ਾਂਤਮਈ ਦੇ ਨਾਲ ਟਰੈਕਟਰ ਸਾਡੇ ਖੜੇ ਆ, ਸ਼ਾਂਤਮਈ ਦੇ ਨਾਲ ਹੀ ਆਪਣਾ ਪ੍ਰਦਰਸ਼ਨ ਕਰ ਰਹੇ ਆ। ਕਿਸੇ ਦੇ ਨਾਲ ਕੋਈ ਅਸੀਂ ਛੇੜ ਛੜਈਆ ਨਹੀਂ ਕੀਤੀ, ਕਿਸੇ ਨੂੰ ਅਸੀਂ ਇੱਟੇ ਨਹੀਂ ਮਾਰੇ, ਕਿਸੇ ਨੂੰ ਅਸੀਂ ਵੱਟੇ ਨਹੀਂ ਮਾਰੇ, ਆਪਣੀ ਸ਼ਾਂਤਮਈ ਦੇ ਨਾਲ ਬੈਠੇ ਆ। ਤੇ ਸ਼ਾਂਤਮਈ ਦੇ ਨਾਲ ਹੀ ਸਾਡੇ ਵੇਖੋ ਕਿੰਨਾ ਟਰੈਕਟਰਾਂ ਦੇ, ਚਲੋ ਅਸੀਂ ਮੰਨਦੇ ਆ, ਅਸੀਂ ਧਰਨੇ ਦੇ ਵਿੱਚ ਆ, ਜੇ ਕਸੂਰ ਹੈ ਸਾਡੀ ਹਿੱਕ 'ਚ ਗੋਲੀਆਂ ਮਾਰਦੇ, ਸਾਡੇ ਤੇ ਟੈਂਕ ਚੜਾਉਂਦੇ, ਸਾਨੂੰ ਕੋਈ ਪਰਵਾਹ ਨਹੀਂ, ਸਾਡੀਆਂ ਜਾਨਾਂ ਵੀ ਚਲ ਜਾਂਦੀਆਂ, ਕੋਈ ਪਰਵਾਹ ਨਹੀਂ। ਇਹ ਜਿਹੜਾ ਸਾਡਾ ਮਸ਼ੀਨਰੀ ਭੰਨੀ ਆ, ਇਹਦਾ ਕੀ ਕਸੂਰ ਆ?
ਤੇ ਤੁਸੀਂ ਦੇਖੋਗੇ ਜੀ, ਕਿਸਾਨਾਂ ਨੂੰ ਸਿਰਫ ਦਰਦ ਹਰ ਇੱਕ ਕਿਸੇ ਨੂੰ ਹੁੰਦਾ ਜੀ।
ਇਹਦਾ ਦਰਦ ਹੈ।
ਇਹਨਾਂ ਦਾ ਦਰਦ ਸਭ ਤੋਂ ਜ਼ਿਆਦਾ ਹੈ ਜੀ, ਕਿਉਂਕਿ ਇਹਨਾਂ ਦਾ ਕਸੂਰ ਵੀ ਕੋਈ ਨਹੀਂ ਸੀ। ਤੇ ਇੱਕ ਕਹਿੰਦੇ ਜੇ ਸਾਡੇ ਨਾਲ ਵੈਰ ਹੈ ਤਾਂ ਸਾਡੇ ਉੱਤੇ ਹਮਲਾ ਹੁੰਦਾ ਤਾਂ ਸਾਨੂੰ ਕੋਈ ਦੁੱਖ ਨਹੀਂ ਸੀ।
ਸਾਡੇ ਤੇ ਕਰਦੇ, ਇਹਦਾ ਦਰਦ ਹੈ, ਇਹਦਾ ਦਰਦ ਹੈ।